ਕਿਤਨਾ ਸੀ ਕੀ ਹੋਇਆ ਤੇ ਕੀ ਕਿਦਾਂ ਕੀਤਾ ਇਹ ਕਰਦਾ ਸਰ ਇਦਾਂ ਇਹ ਉਹਦੀ ਤਮਲਾਹੀ ਨਾ ਉਹਾਂ ਹੀ ਉਹਨਾਂ ਲੱਗਦਾ ਨਾ ਆਪਣਾ ਇਹ ਕਰਕੇ ਫਿਰ ਉਹ ਉਹ ਫਿਰ ਮਾਦੀ ਨਿਕਲ ਕੇ ਰੜਤ ਫੈਨ ਹੁੰਦੇ ਦੋ ਜਰ ਦਰਦ ਰੰਗ ਹਿੰਦੀ ਹੰਗੀ ਦਾ ਮੇਲ ਜਰ ਕੇ ਕੰਮ ਨਹੀਂ ਕਰਦੀ ਹਾਂ ਹਲਵਾ ਸਰ ਜੀ ਤੇਰੀ ਦੀ ਚੀਜ਼ ਦੋਣੇ ਨਿਭਾਣੇ ਬੜਾ ਕੋਟਾ ਇਹ ਇਥੇ ਕਿਦਾਂ ਆਪਾਂ ਤੀਰਵਤਾ ਜੀ ਕਿੰਨਾ ਚਿਰ ਤੁਹਾਡੇ ਸੰਬੰਧ ਰਿਹਾ ਕੁਛ ਕੋਈ ਮਾਰ ਕੇ ਮਿਲਦੀ ਨਹੀਂ ਕਰਾਂ ਹਾਂ ਉਮਰ ਦੀ ਉਮਰ ਕਿੰਨੀ ਹੋ ਗਈ ਉਹ ਤਾਂ ਮੇਰੇ ਅਗੇ ਤੂੰ ਤਾਂ ਪੰਨਾ ਸਮਝ ਲੈਂਦਾ ਜੀ ਜਦੋਂ ਕੱਲ ਕੀ ਤਾ ਦੋਸਤੋਂ ਵਾਰ ਪਰ ਕਿੱਥੇ ਪ੍ਰਾਰ ਹੋਗੇ ਦੋ ਵਜੇ ਤੁਸੀਂ ਤਾਂ ਆ ਗਏ ਚਲੋ ਆ ਗਏ ਫਿਰ ਕਿੰਨਾ ਚਿਰ ਰਹੇ ਉੱਥੇ ਸਾਢੇ 4 ਸਾਲ ਹੁਣ ਕਿਥੇ ਰਹਿੰਦੇ ਹਾਂ ਜੰਦਰ ਉੱਥੋਂ ਪੁੱਛਣਾ ਪੜੇ ਨਹੀਂ ਨਹੀਂ ਠੀਕ ਹੈ ਠੀਕ ਹੈ ਪਿੰਡ ਹੀ ਰਹਿੰਦੇ ਨਾ ਕੋਈ ਕਰਦਾ ਇਹ ਲੇਡੀ ਵੀ ਨਾਲ ਇਹ ਲੇਡੀ ਚੌਥੀ ਜੰਦਰੀ ਤੇ ਤੁਸੀਂ ਸਾਰੇ ਉਹ 11 ਸਾਲ ਤੋਂ ਇਕੱਠੇ ਰਹਿੰਦੇ ਹੋ ਉੱਥੇ ਤੁਸੀਂ ਪਿੰਡ ਕਿੱਥੇ ਰਹਿੰਦੇ ਮੈਂ ਪਿੰਡ ਆ ਗਿਆ ਹਾਂ ਪਹਿਲਾਂ ਠੀਕ ਹੈ ਇਹ ਤਾਂ ਕਰਕੇ ਆਇਆ ਹਾਂ ਬਹਿਨ ਨਾਲ ਚੱਲੀ ਲੜਦੀ ਰਹਦੀ ਨੂੰ ਮੇਰੇ ਉੱਥੇ ਮਾਤਾ ਪਿਤਾ ਇਹ ਇਥੇ ਘਰ ਹੁੰਦਾ ਸੀ ਕਮਰੇ ਚ ਨਾ ਪਿਆ ਹਾਂਜੀ ਓਕੇ ਜੀ ਇਹ ਸਦੇ ਨਾਲ ਜੀ ਇੱਕ ਦੋ ਦਾ ਮਾਮਲਾ ਵਾ ਤੇ ਕੀ ਹੋਇਆ ਸੀ ਇਹ ਤੱਕੇ 20 ਮਾਰਾਂ ਸਾਲ ਹੋ ਗਏ ਹਾਂ ਕੀ ਹੋਇਆ ਜੀ ਉਸ ਹੁੰਦੇ ਹੋਈ ਦੱਸ ਸਕਦੇ ਨੇ ਸਾਡੇ ਜਦੋਂ ਇਹ ਨਿਯਮ ਪਤਾ ਨਹੀਂ ਲੰਬਾ ਫਿਰ ਆਇਆ ਪਰ ਕੌਣ ਆ ਦੇ ਨਹੀਂ ਆ ਰਿਹਾ ਰਨਜੀਤ ਕੋ ਇਹ ਤੁਹਾਡੀ ਕੀ ਲੱਗਦੀ ਹੈ ਅੱਛਾ ਕੀ ਹੋਇਆ ਕੀ ਸ਼ਦਨੋਦ ਦਾ ਕੇਸ ਤੇ ਪਤਾ ਹੀ ਨਹੀਂ ਕਿ thế ਹੋਇਆ ਸਾਨੂੰ ਤੇ ਨਹੀਂ ਪਤਾ ਜਦੋਂ ਲੰਬਾ ਨਹੀਂ ਸਾਨੂੰ ਮੋੜਾ ਆਇਆ ਖਾ ਮੋੜਾ ਕਿੱਥੇ ਹੈ ਇਹਾਂ ਦੀ ਪੂਨੇ ਕਲੇ ਤਿੰਨ ਮਹੀਨੇ ਸਾਨੂੰ ਇਹਨੇ ਲਾਹਾਂ ਲਾਏ ਰਿਹਾ ਪੂਨੇ ਕਲੇ ਆਮ ਚੱਕਰ ਹੈ ਹਾਂ ਤਿੰਨ ਮਹੀਨੇ ਢੀਕੇ ਮੈਂ ਫਿਰ ਸਰਕਾਰ ਦੇ ਤਿੰਨ ਮਹੀਨੇ ਦੇ ਪੂਨੇ ਚ ਗੱਲ ਕਰਾਂਗੇ ਇਹਨੂੰ ਆ ਕੇ ਫਿਰ ਇਹਨੇ ਪੁੱਛਿਆ ਨੇ ਟਾਈਮ ਲੈ ਲਿਆ ਅੱਜ ਤੱਕ ਤੇ ਮੁੜ ਕੇ ਉਹਨੇ ਫਿਰ ਆਈ ਤੜਪਰਾ ਕੀ ਕਰਦਾ ਸੀ ਤੇ ਉਹੀ ਫਰਮਾਉਂਦਾ ਰਹੋ ਜਿੱਤਰਾ ਹੀ ਦੱਸ ਹਰ ਮਾਰ ਕੇ ਇਹ ਬੰਦੇ ਨਾਲ ਬੈਸਮਾਨ ਸੀ ਹਾਂ ਜਲੀ ਜਾ ਕਰਦਾ ਇਹ ਮੁੰਡਾ ਨਹੀਂ ਕਿੰਨਾ ਚਿਰ ਹੋ ਗਿਆ ਸੀ ਇਹ ਇਹ ਉਹਦੇ ਭੱਜੇ ਚੱਲਦਾ ਫੱਕਾ ਹੋਇਆ ਉਹ ਤਾਂ ਫੜ ਲਓ ਬੱਚੇ ਉਹ ਮੁੰਡੇ ਚਾ ਉਹ ਮੁੰਡਾ ਉਹਨੂੰ ਬਾਰੰਤਾ ਉਹਨੇ ਮਾਰ ਆਇਆ ਇਹ ਕਰ ਇਹਨਾਂ ਦਾ ਸੀ ਇੱਥੇ ਹਾਂ ਇਹਨਾਂ ਦਾ ਤੇ ਜੇ ਖਾ ਇਹਨਾਂ ਦੀ ਹੈ ਆਏ ਥਾੜੇ ਸਾਡਾ ਸੰਜਾ ਸਾਡੇ ਨਾਂ ਦਾ ਘਰ ਛੋਟਾ ਪਰ ਆਇ ਤੇ ਨਹੀਂ ਦਾ ਇਹ ਸਾਡੇ ਕਾਚ ਲੜਾਈ ਨੂੰ ਨਹੀਂ ਨਾ ਆ ਖਾਂ ਲੱਗਦਾ ਛੱਤ ਹੈ ਹਾਂ ਤੇ ਇਹ ਸੰਜਾ ਹੀ ਸਾਡਾ ਉਹਨਾਂ ਜਿੱਥੋਂ ਲੱਭੇ ਵੀ ਕਿੱਥੋਂ ਲੱਭੇ ਇਹ ਤੇ ਹੁਣ ਮਲਾਜਮੇ ਲੱਭੇ ਨੇ ਉਹ ਦਿੱਤੀ ਗੱਲ ਦੀ ਮੇਰੇ ਕੋ ਤਾਂ ਭਰਿਆ ਨਹੀਂ ਜਾਦਾ ਗਰਦ ਨਾਲ ਉਹ ਪੁੱਛ ਰਹਾ ਆਂ ਮੈਨੂੰ ਬੜਾ ਚੜਾਉਂਦੇ ਤੇ ਆਏ ਨੇ ਤੇ ਦੋ ਕਮਰੇ ਕਰੀ ਹਾਂ ਠੀਕ ਹੈ ਕੀ ਹੋਇਆ ਕਿຊੂ ਦੀ ਕੀ ਗੱਲ ਹੋਈ ਕਿੱਦਾਂ ਮਾਰਿਆ ਗੱਲ ਲੈਂਦਾ ਹਾਂ ਇਹ ਕੰਦਾ ਟਪ ਟਪ ਹੁੰਦਾ ਹੈ ਤਾਂ ਤਾਂ ਕਰਦੇ ਮੈਂ ਫਿਰ ਇਹਨਾਂ ਕਾਲ ਕੋਟੇ ਤੇ ਮਾਰਿਆ ਇਹ ਕਿੱਥੇ ਨੱਪਿਆ ਨੱਪਿਆ ਇੱਥੇ ਹੀ ਆ ਪੂਰਾ ਮਨ ਨੂੰ ਹਣ ਮੈਨੂੰ ਬੜਾ ਚੜਾਉਂਦੇ ਨੇ ਇਕੱਲੇ ਨੂੰ ਤੇ ਮੈਂ ਸਾੜ ਹੋ ਗਿਆ ਕਰੋ ਤਰਾ ਉਹ ਕਮਰੇ ਸ਼ੇਅਰ ਕਰ ਲਓ ਦੋ ਕਮਰੇ ਕੋਈ ਤਾਂ ਨਾ ਉਹ ਤੇ ਤੇ ਕਿ ਸਰ ਕੀ ਮਸਲਾ ਕੀ ਹੈ ਸਾਡੇ ਮਾਨਯੋਗ ਡੀਆਈਜੀ ਬਾਰਡੈਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਤੇ ਐਸਐਸਪੀ ਬਟਾਲਾ ਸਹਿیل ਕਸਿੰਗਰ ਆਈਟੀਐਸ ਉਹਨਾਂ ਦੀ ਡਾਇਰੈਕਸ਼ਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੁਰਮਿੰਦਰ ਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ ਜਿਹਦੇ ਵਿੱਚ ਇੱਕ ਕਲਯੁਗੀ ਮਾਨ ਹੈ ਹਵਲ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੜੇ ਨੂੰ ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਰਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ 364 ਤੇ 37 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ ਉਸ ਤੋਂ ਬਾਅਦ ਇਹ ਪਗੋੜੇ ਚੱਲੇ ਆ ਰਹੇ ਸੀ ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁਸ਼ਕਿਸ਼ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ ਵੀ ਸਾਡੇ ਨਾਜਾਇਜ਼ ਰਿਸ਼ਤਿਆਂ ਤੇ ਵਿੱਚ ਰੋੜਾ ਬਣ ਰਿਹਾ ਸੀਗਾ ਇਹ ਕਰਕੇ ਉਹਦਾ ਗਲਾ ਕੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਦੇਣ ਨੂੰ ਇੱਕ ਤਾਂ ਅਕੜੇ ਦੇ 14 ਸਾਲ ਬਾਅਦ ਹੀ ਉਸ ਮ੍ਰਿਤਕ ਨੂੰ ਇਨਸਾਫ਼ ਮਿਲਿਆ ਬਿਲਕੁਲ ਬਿਲਕੁਲ ਇਹਦੇ ਤੋਂ ਇਹ ਹੈ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਾਈਮਨਲ ਲੋਗ ਐ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਇਹ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ ਕਤਲ ਆਪਣੇ ਆਪ ਜੇ ਆਪ ਬੋਲਦੇ ਆ ਇਸ ਲਈ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ One of the premium and prestigious professional institutes providing a wide range of professional courses with 100% placement assistance. We are Sri Sai Group.